ਚਲ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਸੂਆ ਸਵਾਇਆ ਨਾਗਾ ਤੇ ਦੋ ਗੱਭਣ ਆ, ਤਿੰਨੇ ਦੇ ਤਿੰਨੇ ਗਰਮੀਆਂ ਦੇ ਤੋਹਫੇ ਆ ਤੇ ਚੰਗੇ ਦੁੱਧ ਵਾਲੇ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ।
ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਹੈ ਬਾਈ।
ਠੀਕ ਆ ਬਾਈ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਬਾਈ ਰੀਜਨਲ ਦੂਜਾ ਸੂਆ ਸੂਈ ਆ, ਅੱਜ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਸੌਦਾ ਆਪਣਾ ਕੱਲ ਹੱਥ ਨੇ ਹੋ ਗਿਆ ਸੀ, ਮੈਂ ਰਾਤ ਢਿੱਲਾ ਹੋ ਗਿਆ, ਲੈਣ ਨਹੀਂ ਜਾਇਆ ਗਿਆ।
ਠੀਕ ਹੈ ਜੀ,
ਸੂਆ ਜੇਰ ਆਪਣੇ ਸਾਹਮਣੇ ਪਈ ਆ ਬਾਈ, ਜੇਰ ਪਈ ਤੋਂ ਲਿਆਇਆ, ਮਗਰ ਵੱਛੀ ਆ, ਵੱਛੀ ਬਹੁਤ ਖਰੀ ਆ।
ਠੀਕ ਹੈ ਜੀ। ਮਗਰ ਬੱਚੀ ਵਾਲੀ ਚੰਗੀ ਆ ਬਾਈ, ਟੌਪ ਦੀ ਬੱਚੀ ਆ, ਪਿੰਕ ਨੋਜ਼ ਵਾਲੀ।
ਹਾਂ ਲੈ ਨਾ ਬਾਈ, ਐਵੇਂ ਝੂਠ ਮਰਾਉਣ ਨੂੰ ਤਾਂ ਲੋਕਾਂ ਨੂੰ ਜੋ ਮਰਜ਼ੀ ਕਹਿ ਦੇਗੇ।
ਹੈਗਾ ਕੋਈ ਸੀਮਨ ਰਿਕਾਰਡ ਬਾਈ? ਪਰ ਬੱਚੀ ਦਾ ਅੰਸ਼ ਕੋਈ ਨਹੀਂ ਬਾਈ, ਹਜੇ ਖੜੀ ਖੜਾ ਨਹੀਂ ਹੋਇਆ ਜਾਂਦਾ, ਕੋਈ ਗੱਲ ਨਹੀਂ।
ਹਾਂ ਹਜੇ ਤਾਂ ਖੜੀ ਸੀ ਵੀ ਨਹੀਂ ਜਾਰੀ ਪੂਰੀ ਸਹੀ। ਹਾਂ ਬਾਕੀ ਠੰਡੀ ਸੀ ਲਾ ਬਾਈ।
ਠੀਕ ਹੈ ਜੀ, ਕਿੰਨ
ਅਗਲੇ ਨੇ ਤਾਂ ਮਾਲਕ ਨੇ ਤਾਂ ਕਿਹਾ ਬਾਈ ਵੀ ਅਠਾਰਾਂ ਉੱਨੀ ਕਿਲੋ ਦੁੱਧ ਪਿਆ ਜੂ, ਆਪਾਂ ਸਤਾਰਾਂ ਕੁ ਮੰਨ ਕੇ ਲਈ ਆ।
ਠੀਕ ਹੈ ਵੀਰੇ, ਥਣਾ ਦੀ ਡਨ ਆ ਜੀ।
ਗਾਰੰਟੀ ਹੋਊ ਬਈ ਥਣਾਂ ਦੀ, ਭਾਰ ਪਿੱਛੇ ਦੀ ਤਿੰਨਾਂ ਦੀ ਹੋਈ ਆਪਣੀ।
ਠੀਕ ਹੈ ਜੀ, ਤੋਰ
ਹਾਂ ਬਾਕੀ ਬਾਈ ਡਿਮਾਂਡ ਆ ਕ੍ਰੋਸ ਬੈਡ ਦੀ, ਠੀਕ ਆ।
ਕ੍ਰੋਸ ਵੈੜ ਦੀ ਮੂਹਰੇ ਬਾਈ ਸੀਜ਼ਨ,
ਐਚ ਐਫ ਦਾ ਹੁਣ ਅਗਲਾ ਕਹਿੰਦਾ ਬਾਈ ਲੈਣਾ ਹੀ ਨਹੀਂ, ਸਾਨੂੰ ਕ੍ਰੋਸ ਲੈ ਦੇ। ਮਾੜੇ ਮਾੜੇ ਸਿੰਗਾ ਦੱਸਦੀ ਬਰਾੜਾ, ਊਂ ਅਗਲੇ ਨੇ ਦੇਖ ਹੀ ਲੈਣੇ ਆ।
ਸਹੀ ਗੱਲ ਹੈ ਜੀ। ਹੈ ਮਾੜੇ ਮਾੜੇ ਹੀ ਆ, ਮਾਰਦੀ ਮੂਰਦੀ ਤਾਂ ਨਹੀਂ?
ਜਮਾ ਹੀ ਨਹੀਂ ਬਾਈ, ਜਮਾ ਹੀ ਨਹੀਂ, ਕੋਈ ਡੰਡੀ ਸੀ ਲਾ ਯਾਰ, ਜਿਵੇਂ ਮਰਜ਼ੀ ਬਹਿ ਜੀ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਸਹੀ ਗੱਲ ਆ। ਕ੍ਰੋਸ ਆਂਗਾ ਤੇ ਪਰ ਹਵਾਨਾ ਐਚ ਐਫ ਗਾਈਆਂ ਵਰਗਾ ਹੀ ਲਈ ਫਿਰਦੀ ਆ, ਜਮਾ ਐਨ ਫਿਟਨੈਸ ਵਾਲਾ ਹਵਾਨਾ।
ਮੈਂ ਕਿਹਾ ਬਾਈ ਸਿਰਾ ਲਾਈ ਫਿਰਦੀ ਆ ਕਰਮ ਵਾਲੀ।
ਜੇ ਗਾਂ ਹਿੱਲੂ ਫੇਰ ਹੀ ਹਵਾਨਾ ਹਿੱਲੂ, ਆਏ ਨੇ ਬਈ ਹਵਾਨਾ ਅੱਡ ਹਿਲਦਾ ਫਿਰੂ।
ਹਾਂ ਹਾਂ
ਗੁਲਾਬੀ ਥਾਣਾ ਐਂਡ ਮੱਝੀ ਦੇ ਪਾਵਿਆਂ ਵਾਂਗੂ ਖੜਾ, ਇੰਨੇ ਹਵਾਨੇ ਸੋਹਣਾ ਤਿਆਰ ਕੀਤਾ ਕਿਸੇ ਕਿਸੇ ਗਾਂ 'ਚ ਹੀ ਹੁੰਦਾਗਾ। ਐਚ ਐਫ ਤਾਂ ਤੁਸੀਂ ਦੇਖਦੇ ਹੀ ਹੋਵੋਗੇ ਤੇ ਆਹ ਕ੍ਰੋਸ ਅੰਗ ਆ ਵੀਰੇ, ਫਸਿਆ ਪਿਆ।
ਆਪਾਂ ਦੋ ਚਾਰ ਵੀਡੀਓ ਪਹਿਲਾਂ ਬਰਾੜਾ ਸਿੰਘਾਂ ਵਾਲੀ ਦੀ ਪਾਈ ਸੀ, ਉਹਦੇ ਵੀ ਆਪਾਂ ਇਹੀ ਕਿਹਾ ਸੀ ਵੀ ਸਿੰਘਾਂ ਵਾਲਾ ਪਸ਼ੂ ਬਿਮਾਰ ਘੱਟ ਹੁੰਦਾ, ਤੇ ਇੰਨੇ ਫੋਨ ਆਇਆ ਭੈਣ ਭਰਾ ਕਹਿੰਦੇ ਬਾਈ ਭਲਾ ਸਿੰਘ ਹੋਣ ਸਾਨੂੰ ਲਿਆ ਦੀ, ਅਸੀਂ ਲਵਾਂਗੇ।
ਹਾਂਜੀ, ਬਿਮਾਰ ਘੱਟ ਹੁੰਦਾ ਜੀ,
ਜਿਵੇਂ ਮਰਜ਼ੀ ਬਹਿ ਜੀ ਬਾਈ, ਕੋਈ ਚੱਕਰ ਹੀ ਨਹੀਂ।
ਮਾਰਦੀ ਨਾ ਹੋਵੇ ਬਾਈ ਫੇਰ ਤਾਂ ਕੋਈ ਵੱਟਾ ਹੀ ਨਹੀਂਗਾ।
ਲੈ ਜਿਹਨੇ ਮਾਰਨਾ ਤਾਂ ਘੋਨੀ ਨੇ ਵੀ ਚੱਕ ਕੇ ਮਾਰਨਾ, ਤੈਨੂੰ ਪਤਾ ਹੀ ਆ।
ਜਦੋਂ ਮਾਰਦੀ ਨਾ ਫੇਰ ਤਾਂ ਬਾਈ ਝੋਨੀ ਨੇ ਵੀ ਮਾਰਨਾ ਚੱਕ ਕੇ।
ਹਾਂ ਇਹਦਾ ਬੱਚੇ ਦਾ ਕਰੀ ਜਾਂਦੀ ਮਾੜਾ ਜਿਹਾ।
ਇੱਕ ਤਾਂ ਬਾਈ ਹਵਾਨਾ ਵਾਲਾ ਟੌਪ ਦਾ, ਇੱਕ ਥਣ ਪੂਰਾ ਟੌਪ ਦਾ ਲੱਗਿਆ ਵਾ ਥਣ।
ਹਾਂ
ਇੱਕ ਵਾਰੀ ਤੁਹਾਨੂੰ ਫਿਰ ਫੇਰ ਦਿਖਾਊਂਗਾ ਜੀ, ਕਰ ਲਿਓ ਜੀ ਚੈੱਕ। ਐਂਡ ਜਿਵੇਂ ਫੀਤਾ ਮਾਰ ਕੇ ਲਾਏ ਹੁੰਦੇ ਆ ਨਾ ਤੇ ਆਏ ਆ ਥਣ, ਤੇ ਥਣਾਂ ਦਾ ਸਾਈਜ਼ ਵੀ ਬੋਰਾ ਟੌਪ ਦਾ, ਫੂਟ ਛਾਂਗ ਦਾ ਨਾਮੋ ਨਿਸ਼ਾਨ ਹੈ ਨਹੀਂ। ਤੇ ਮਗਰ ਅੰਤਾਂ ਦੀ ਵੱਛੀ ਆ ਜੀ। ਜੇ ਇਹੋ ਜਿਹਾ ਸੀਮਨ ਭਰਾਉਣਾ ਹੋਵੇ ਤੁਹਾਨੂੰ ਵੀ ਪਤਾ ਵੀ ਕਿਹੜੇ ਭਾਅ 'ਚ ਮਿਲਦਾ ਹੈਗਾ।
ਬਾਈ ਉਹ ਕਹਿੰਦੇ ਦੋ ਢਾਈ ਕਿਲੋ ਹੀ ਕੱਢਿਆ, ਕਿਲੋ ਸਵਾ ਕਿਲੋ ਮੈਂ ਵੀ ਜੋ ਜਾ ਕੇ ਪਾਸ ਕੀਤੀ ਆ ਸੁਬਾ, ਮੇਰੀ ਗੱਭਣ ਵੀ ਪਾਸ ਕੀਤੀ ਵੀ ਸੀ, ਮੈਂ ਫੇਰ ਵੀ ਆਪਦੀ ਤਸੱਲੀ ਕਰਕੇ ਲਿਆਇਆ ਬਾਈ।
ਠੀਕ ਆ ਜੀ, ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ। ਜੈ ਜੈ ਜੀ ਡਿਮਾਂਡ ਲੈਣ ਦੇਣ ਵਾਲੀ।
ਹਾਂ ਜਿਹਦਾ ਬਰਾੜਾ ਮੁੱਲ ਮੁੱਲ ਕਰਾਉਣ ਵਾਲੇ ਪਾਸੇ ਵੜਨਾ, ਭਲਾ ਪੈਂਹਠ ਕਰ ਲਈਏ, ਛਿਆਹਠ ਕਰ ਲਈਏ, ਠੀਕ ਆ।
ਹਾਂਜੀ, ਠੀਕ ਆ ਜੀ,
ਛੋੜ ਕਰੂੰਗਾ ਕੱਲੀ ਮਰਜ਼ੀ ਨਾਲ ਸਤਵੰਜਾ ਹਜ਼ਾਰ ਨੂੰ।
ਜਮਾਂ ਜਾਇਜ਼ ਡਿਮਾਂਡ ਆ।
ਹਾਂ
ਬਾਈ ਕਹਿੰਦਾ ਸਤਵੰਜਾ ਹਜ਼ਾਰ ਚੋਂ ਛੋੜ ਕਰੂੰਗਾ। ਆਹ ਭਾਅ ਤੁਹਾਨੂੰ ਮਿਲਣੀ ਨੇ ਅਠਾਰਾਂ ਉੱਨੀ ਕਿਲੋ ਦੁੱਧ ਕਪੈਸਿਟੀ ਵਾਲੀ ਗਾਂ ਹੈ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਵੀਰੇ ਇਹ ਵੀ ਰੀਜਨਲ ਦੂਜਾ ਸੂਆ, ਪਿਓਰ ਸ਼ਾਹੀ ਵਾਲਾ, ਠੀਕ ਆ, ਠੰਡੀ ਸੀਲ ਦੀ ਆਪਣੀ ਇਹਦੀ ਵੀ ਫੁੱਲ ਗਾਰੰਟੀ ਹੋਊਗੀ ਬਰਾੜਾ, ਜਿਵੇਂ ਮਰਜ਼ੀ ਐ ਭਲਾ ਗਿੱਟਿਆਂ ਨਾਲ ਹੀ ਹੱਥ ਮਾਰੀ ਚੱਲਿਆ, ਕਰਮ ਵਾਲੇ ਪੂਛ ਚੱਕ ਕੇ ਖੜ ਗਈ ਆ।
ਠੀਕ ਹੈ ਜੀ, ਠੀਕ ਹੈ ਵੀਰੇ।
ਲੈ ਲੈ ਹਾਂ, ਆਪਾਂ ਗਰਮ ਪਸ਼ੂ ਲੈ ਆਈ ਨਹੀਂ ਬਾਈ ਕਦੇ, ਜੇ ਖੜ ਗਈ ਠੀਕ ਆ।
ਲਓ ਜੀ ਕਰਮ, ਇਹ ਤਾਂ ਮੇਨ ਗੱਲ ਠੰਡੀ ਦੀ ਗੱਲ ਹੀ ਹੁੰਦੀ ਆ। ਸਮ ਸਹੀ ਗੱਲ ਆ ਜੀ।
ਲੈ ਜਿਵੇਂ ਮਰਜ਼ੀ ਹੱਥ ਮਾਰੀ ਚੱਲੀ, ਲੈ ਭਲਾ ਥੱਲੇ ਦੀ ਲੰਘ ਜਾ ਬਾਈ, ਕੋਈ ਚੱਕਰ ਹੀ ਨਹੀਂ।
ਲੈ ਥੱਲੇ ਦੀ ਨੰਗੀ ਫਿਰ ਭਲਾ। ਠੀਕ ਹੈ ਜੀ। ਬਾਕੀ ਬਈ ਧੁੰਨ ਚੈੱਕ ਕਰਨ।
ਪਹਿਲੇ ਸੂਏ ਬਾਈ ਸੋਲਾਂ ਕਿਲੋ ਦੀ ਗਾਰੰਟੀ ਦੀ ਆਈ ਵੀ ਆ।
ਹਾਂਜੀ। ਠੀਕ ਹੈ ਜੀ।
ਠੀਕ ਆ, ਸੋਲਾਂ ਪੰਦਰਾਂ ਸੋਲਾਂ ਦਾ ਖੁੱਲਾ ਹੀ ਪਿਆਊਗੀ ਬਾਈ, ਗਾਂ ਅਗਲੇ ਦੀ ਭੈਣ ਭਰਾ ਦੀ ਸੇਵਾ ਹਨਾ।
ਠੀਕ ਹੈ ਵੀਰੇ।
ਪਰ ਇੰਨਾ ਵੀ ਇਹ ਡਿਮਾਂਡ ਜ਼ਿਆਦੇ ਆ, ਤੈਨੂੰ ਵੀ ਪਤਾ ਗਾਂ ਗਰਮੀ ਆਉਣੀ ਆ ਬਾਈ ਹੁਣ।
ਠੀਕ ਹੈ ਵੀਰੇ। ਗਰਮੀ ਆਉਣੀ ਆ, ਫਰਿੱਜ ਹੀ ਆ ਗਰਮੀਆਂ ਦੀ ਇੱਕ ਹਿਸਾਬ ਦੀ, ਤੇ ਜਦੋਂ ਮਰਜ਼ੀ ਚੋ ਲਿਓ ਤੇ ਹੋਊ ਵੀ ਮੱਝਾਂ ਵਰਗਾ ਸੰਘਣਾ ਦੁੱਧ।
ਹਾਂ, ਫਰਿੱਜ ਹੀ ਆ ਇਹ।
ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੂਟ ਛਾਂਕ ਭੂਰਾ ਵੀ ਨਹੀਂ। ਬਾਕੀ ਵਜਨ ਵੀ ਕਰਮ, ਸਹੀ ਗੱਲ ਆ, ਵਜਨ ਵੀ ਚੰਗਾ, ਵੇਲ ਵੀ ਚੰਗਾ ਤੇ ਬਰੀਡ ਵੀ ਚੰਗੀ ਆ।
ਬਾਕੀ ਵੱਡੀ ਵੱਡੀ ਬਹੁਤ ਆ ਬਾਈ, ਛੋਟੀ ਨਹੀਂ
ਸਮਾਂ ਜ਼ਰੂਰ ਇੱਕ ਦੋ ਦਿਨ ਵੱਧ ਘੱਟ ਹੋ ਸਕਦੇ ਆ ਜੀ।
ਬਾਈ। ਅਗਲੇ ਨੇ ਪੰਜ ਛੇ ਦਿਨ ਕਿਹਾ, ਜੀ ਲਾ ਗਿਆ ਪਸ਼ੂ ਵੱਧ ਵੀ ਲੈ ਜਾਂਦਾ।
ਸਹੀ ਗੱਲ ਆ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਠੰਡੀ ਦਾਨ ਤੋਂ ਕੋਈ ਤਾਜ਼ੀਆਂ ਹੀ ਆਈਆਂ ਤਾਂ ਉੱਪਰਾ ਕਰਦੀ ਆ ਥੋੜੀਆਂ ਜੀ।
ਬਾਕੀ ਆਈਆਂ ਵੀ ਹੁਣੇ ਹੀ ਆ ਬਰਾੜਾ ਹਜੇ। ਹਾਂ
ਤੇ ਜਮਾ ਇਹਦੀ ਜਾਇਜ਼ ਜੀ ਡਿਮਾਂਡ ਲੈਣ ਦੇਣ ਵਾਲੀ
ਬਾਈ, ਛੋੜ ਛੱਪਾ ਹੀ ਕਰਾਂਗੇ ਇਹਦਾ ਵੀ ਆਪਾਂ ਉਣਾਹਠ ਹਜ਼ਾਰ ਦੀ, ਇਹਦਾ ਵੀ ਉਣਾਹਠ ਹੀ ਆ।
ਉਨਾਹਠ ਹਜ਼ਾਰ ਚ ਇਹਦਾ ਵੀ ਉਨਾਹਠ।
ਜੇ ਕੋਈ ਜੋੜਾ ਲੈ ਲੂ ਠੀਕ ਆ, ਦੋਨਾਂ ਜੋੜਾਂ ਦਾ ਸਤਵੰਜਾ ਸਤਵੰਜਾ ਹਾਂ ਨਾ ਹੀ ਆ।
ਠੀਕ ਆ ਜੀ। ਹਾਂ ਨਹੀਂ ਹੈ, ਜਾਇਜ਼ ਜਾਇਜ਼ ਡਿਮਾਂਡ ਆ ਬਿਲਕੁਲ ਜਮਾ।
ਜੇ ਕੱਲੀ ਕੱਲੀ ਆ ਤਾਂ ਉਣਾਹਠ ਉਣਾਹਠ। ਹਾਂ,
ਬਾਕੀ ਤੋਹਫੇ ਹੀ ਆ ਗਰਮੀਆਂ ਦੇ। ਅੱਗੇ ਆ ਗਈ ਗਿਰ। ਕਈ ਵੀਰਾਂ ਸ ਵੀਰਾਂ ਸੱਜਣਾ ਦੇ ਫੋਨ ਆਉਂਦੇ ਹੁੰਦੇ ਬਈ ਸਾਨੂੰ ਗਿਰ ਗਾਂ ਲੈ ਕੇ ਦੇ, ਪਰ ਹੋਵੇ ਠੰਡੀ।
ਪਿਓਰ ਗਹਿਰਾ ਬਾਈ ਰੀਹ ਨਾਲ, ਪਰ ਕੱਲੀ ਗਹਿਰ ਨਾ ਕਹਿ ਬਰਾੜਾ। ਇੱਕ ਦਿਨ ਮੈਂ ਹੋਰ ਦੱਸ ਦਿੰਦਾ, ਗਹਿਰਾ ਹੋਰ ਵੀ ਹੋਣਗੀਆਂ।
ਆ
ਗੱਬਣ ਗਹਿਰ ਦੇ ਥੱਲੇ ਆ ਕੋਈ ਬਹਿ ਕੇ ਵਿਖਾ ਦੇ। ਲੈ ਲੈ ਭਲਾ ਗਿੱਟਿਆਂ ਨੂੰ ਹੱਥ ਲਾਈ ਚੱਲ, ਕਰਮ ਵਾਲੀ ਪੈਰ ਨਹੀਂ ਭਰਦੀ ਜਮਾਂ।
ਨਾ ਵੀਰੇ, ਲੈ ਲਓ ਜੀ, ਚੈੱਕ ਕਰੋ ਆ। ਵੈਸੇ ਇੱਕ ਮੂੰਹ ਜੀ ਮਾੜੀ ਜੀ।
ਲੈ ਬਾਈ, ਮੂੰਹ ਹੀ ਹੈ ਨਹੀਂ, ਵੇਖ ਕੇ ਲਿਆਂਦੀ ਉਹਦੇ।
ਠੀਕ ਆ ਜੀ।
ਹਾਂ, ਪੰਜਾਂ ਛੇਆਂ ਦਿਨਾਂ ਦੀ ਇਹ ਕੱਚੀ ਆ ਬਾਈ।
ਬਾਕੀ ਪਰ ਪੰਜ ਛੇ ਲੈ ਜਾਊ ਬਈ, ਖੁੱਲੇ ਲੈ ਜੂਗੀ।
ਹਾਂ, ਪੰਦਰਾਂ ਸੋਲਾਂ ਕਿਲੋ ਦੁੱਧ ਦੀ ਇਹਦੀ ਆਪਾਂ ਵੀ ਗਾਰੰਟੀ ਦੇ ਕੇ ਤੋਰ ਦਾਂਗੇ ਬਰਾੜਾ ਯਾਰ।
ਇਹ ਤਾਂ ਵੀਰੇ ਜਮਾ ਹੀ ਮੱਝ ਆ ਇੱਕ ਹਿਸਾਬ ਦੀ।
ਹਾਂ,
ਇਹ ਤਾਂ ਮੈਂ ਕਹਿੰਦਾ ਚਲੇਟਡ ਪੀਸ ਹੀ ਕਹਿ ਸਕਦੇ ਆ ਆਪਾਂ, ਕਿਤੇ ਹੀ ਮਿਲਦਾ ਇਹ ਨਗੀਨਾ ਬਹੁਤ।
ਬਹੁਤ ਡਿਮਾਂਡ ਆ ਬਾਈ, ਬਹੁਤ ਭਰਾਵਾਂ ਦੇ ਫੋਨ ਆਉਂਦੇ ਗਹਿਰ ਲੱਭ ਦਿਓ, ਗਹਿਰ ਲੱਭ ਦਿਓ, ਪਰ ਮਿਲੀ ਕਰਮ ਵਾਲੀ ਬਹੁਤ ਔਖੀ ਆ।
ਪਰ ਮੇਨ ਗੱਲ ਆ ਇਹ ਵੀ ਕਹਿੰਦੇ ਸੀ ਬਈ ਠੰਡੀ ਹੋਵੇ, ਗੈਰ ਲੱਭ ਤੋਂ ਪਰ ਹੋਵੇ ਠੰਡੀ।
ਹਾਂ, ਹੋਵੇ ਠੰਡੀ ਬਾਈ।
ਸਹੀ ਗੱਲ ਆ, ਕਿਉਂਕਿ ਇਹਨਾਂ ਤੋਂ ਲੋਕਾਂ ਨੂੰ ਇਦੋਂ ਉੱਤੇ ਤਾਂ ਕੀ।
ਹੁਣ ਇਦੋਂ ਉੱਤੇ ਦਾ ਬਾਈ ਠੰਡੀ ਕੋਈ ਹੋਣੀ ਨਹੀਂ, ਜਿਹੜੀ ਗੱਭਣ ਐ ਹੱਥ ਮਰਾਈ ਜਾਂਦੀ ਆ।
ਸਹੀ ਗੱਲ ਆ, ਸੂਈ ਬਿਨਾਂ ਤਾਂ ਫਿਰ ਮਰਾਉਣਾ ਹੀ ਮਰਾਉਣਾ ਜੀ।
ਹਾਂ,
ਹਫ਼ਤੇ ਦੇ ਆਸ-ਪਾਸ ਸਮਾਂ ਜ਼ਰੂਰ ਲੈ ਜੂਗੀ।
ਲੈ ਜਾਣਾ ਬਾਈ, ਲੈ ਜਾਣਾ।
ਬਾਕੀ ਕੱਦ ਕਾਠ ਚੰਗਾ, ਵਜਨ ਚੰਗਾ, ਗਰਮੀਆਂ ਦਾ ਤੋਹਫਾ।
ਲੈ ਕਰਮ ਵਾਲੀ ਦੇ ਭਲਾ ਇਧਰੋਂ ਐ ਬਹਿ ਜਾ। ਲੈ ਲੈ
ਚੈੱਕ ਕਰੋ। ਲਓ ਜੀ, ਐਚ ਐਫ ਗਾਈਆਂ ਵਰਗੀ ਆ ਠੰਡੀ ਦਾ।
ਹਾਂ, ਬੂਥੇ ਵਿਖਾ ਦੇ ਬਾਈ, ਕੋਈ ਕਹਵੇ ਨਾ ਐਵੇਂ ਕਹੀ ਜਾਂਦੇ ਗਹਿਰਾ।
ਮੋੜ ਲਿਆਈ ਵੀਰੇ। ਸਹੀ ਗੱਲ, ਕੁਆਲਿਟੀ ਚੈੱਕ ਕਰੋ।
ਲੈ ਹੱਥ ਤੋਂ ਵੱਡੇ ਕੰਨ ਲੈ।
ਸਹੀ ਗੱਲ ਆ ਜੀ। ਬਾਕੀ ਜਿਹੜੇ ਵੀਰ ਕੰਮ ਕਰਦੇ ਹੋਣਗੇ ਉਹਨਾਂ ਨੇ ਪਰਖ ਵੀਰੇ ਆਪੇ ਹੀ ਕਰ ਲੈਣੀ ਆ, ਦੱਸਣ ਦੀ ਲੋੜ ਨਹੀਂ ਉਹਨਾਂ ਨੂੰ। ਉਨਾਹਠ ਹਜ਼ਾਰ ਰੁਪਈਆ ਹੀ ਇਹਦੀ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।